ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀਆਂ ਝੋਟੀਆਂ, ਤਾਜ਼ੀਆਂ ਸੂਈਆਂ, ਗੱਭਣਾਂ ਕੁਝ ਹਨਾ, ਤੇ ਬਾਕੀ ਬਹਿਣਾ ਵੀਰ ਕੋਲ ਲਗਭਗ 15-17 ਹੈਗੀਆਂ ਹੈਗੀਆਂ। ਇਨਫੋਰਮੇਸ਼ਨ ਆਪਾਂ ਵੀਰ ਤੋਂ ਮੋਟੀ ਮੋਟੀ ਲੈ ਕੇ ਜਾਵਾਂਗੇ ਨਾ ਕਾਫੀ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
95308 ਬਾਈ 056।
ਅੱਜ ਆਪਾਂ ਵੀਡੀਓ ਕਵਰ ਕਰਦੇ ਪਏ 29 ਤਰੀਕ ਨੂੰ ਹਨਾ।
ਆਪਾਂ ਬਾਈ ਮੰਨ ਲਾ ਵੀ ਆਪਣੇ ਕੋਲੇ ਬਹਿਣਾ ਹੈਗੀਆਂ ਅੱਜ ਖੜੇ 28 ਮਿੰਟ। 1 2 3 4 5 6 7 8 9 10 11 12 13 14 15। ਆਪਣੇ ਕੋਲੇ ਇਸ ਟਾਈਮ ਦੋ ਅੰਦਰ ਨੇ, ਉਹ ਵੀ ਦਿਖਾਵਾਂਗੇ ਆਪਾਂ ਨੂੰ।
17 ਗਾਵਾਂ ਆ ਗਈਆਂ ਜੀ,
17 ਵਹਿੜਾਂ ਨੇ ਆਪਣੇ ਕੋਲੇ ਤੇ ਵਹਿੜਾਂ 4 ਆਪਣੇ ਕੋਲੇ ਹੋਰ ਆਉਣੀਆਂ ਨੇ ਜਮਾਂ।
20 ਗਾਵਾਂ ਤਾਂ ਹੋਣਗੀਆਂ।
ਹਾਂ, ਜਦੋਂ ਮਰਜ਼ੀ ਆ ਜੇ। ਤੇ ਵਹਿੜਾਂ ਨੇ ਜਿਹੜੀਆਂ ਅੱਜ ਆਪਣੇ ਕੋਲੇ ਘੱਟੋ ਘੱਟ 25 ਕਿਲੋ ਦੁੱਧ ਤੋਂ ਸਟਾਰਟ ਨੇ ਬਾਈ। ਜਿਵੇਂ ਵਹਿੜਾ ਹੁਣ 26 ਕਿਲੋ ਇਹਦੇ ਥੱਲੇ ਬੋਲੀ ਤਿਆਰ ਆ ਬਾਈ।
ਸੂਈ ਸਵਾਈ।
ਹਾਂ, ਸੂਈ ਸਵਾਈ। ਤੇ ਰੇਟ ਬਾਈ ਜਿਹੜੇ ਰਹਿਣੇ ਨੇ ਆਪਣੇ ਕੋਲੇ ਅੱਜ 75,000 ਦੇ ਭਾਅ ਵੀ ਨੇ, 80 ਦੇ ਭਾਅ ਵੀ ਨੇ। ਪਹਿਲਾ ਦੂਜਾ ਸੂਆ ਹੈਗਾ। ਵਿੱਚ ਦੁੱਧ ਦੀ ਕੰਪੈਸਿਟੀ ਦੀ ਗੱਲ ਕਰੀਏ, ਵਿੱਚ ਵਹਿੜਾ ਆਪਣੇ ਕੋਲੇ ਅੱਜ 40 45 ਕਿਲੋ ਵਾਲੀਆਂ ਵੀ ਨੇ।
ਜਿਹੜੀ ਇਹ ਵੈੜ ਆਪਾਂ ਸਕਰੀਨ ਦੇ ਸਾਹਮਣੇ ਦੇਖੀ ਨੇ, ਇਹਦਾ ਰੇਟ ਕੀ ਹੈ?
ਹਾਂ, ਇਹਦਾ ਰੇਟ ਜਮਾ ਵਾਜਬ ਬਾਈ 1,07,000 ਰੁਪਏ। ਹਾਂ ਬਾਈ।
1,07,000 ਰੁਪਿਆ ਪਹਿਲੇ ਨੰਬਰ ਵਾਲੀ ਦਾ
ਹਾਂ, ਅੱਗੇ ਆਹ ਦੇਖੋ ਬਾਈ ਜੀ, ਆ ਗਈ ਦੂਜੇ ਨੰਬਰ ਤੇ।
ਜੀ।
ਪਹਿਲਾ ਸੂਆ ਵੱਛੀ ਆ, ਦੁੱਧ ਜਮਾ ਜੈਨੂਅਨ ਜਾਂ 25 ਕਿਲੋ ਤੋਂ ਪਲੱਸ ਮੰਨ ਕੇ ਇਹਨੇ ਦੁੱਧ ਪਾ ਦੇਣਾਗਾ।
ਠੀਕ ਹੈ,
ਤੇ ਇਹਦਾ ਰੇਟ ਰਹੇਗਾ ਜੀ 1,10,000।
1,10,000 ਰੁਪਿਆ ਦੂਜੇ ਨੰਬਰ ਵਾਲੀ ਦਾ, ਸੂਈ ਸਵਾਈ ਆ ਹਨਾ।
ਹਾਂਜੀ, ਸੂਈ ਸਵਾਈ ਜੀ।
ਠੀਕ ਹੈ, ਅੱਗੇ ਆ ਗਿਆ।
ਅੱਗੇ ਦੇਖੋ, ਦੇਖੋ ਜਿਵੇਂ ਇਹ ਵੈੜ ਆ ਗਈ, ਇਹ ਵੈੜ ਦੁੱਧ ਜੈਨੂਅਨ ਜਾਂ ਦੁੱਧ 20 22 20 22 ਕਿਲੋ ਪਾਈ ਜਾਊ। ਰੇਟ ਰਹਿਣਾ ਬਾਈ ਜੀ 80,000।
ਸਿਰਫ 80,000।
ਜਮਾ ਜਾਨਵਰ ਵੀ ਟੌਪ ਦੇ ਹੋਣਗੇ ਤੇ ਭਾਅ ਜਮਾ ਵਾਜਬ ਹੋਣਗੇ।
ਇਹ ਸੂਈ ਵੀ ਆ,
ਹਾਂ, ਤਾਜ਼ੀਆਂ ਸੂਈਆਂ ਹੋਈਆਂ ਜਿਹੜੇ ਮੇਰੇ ਦਿਖਾਵਾਂਗੇ।
ਠੀਕ ਆ। ਬੱਚੇ ਇਹਨਾਂ ਦੇ ਆ ਹਨਾ।
ਹਾਂ, ਬੱਚੇ ਆ ਗਏ ਬਾਈ। ਹਾਂ, ਚਲੋ ਬੜੀ ਅੱਗੇ ਅੱਗੇ ਜਿਹੜੀ ਉਹ ਜਾਂਦੀ ਆ, ਤਾਜ਼ੀ ਸੂਈ ਹੋਈ ਆ, ਮੇਲ ਨੂੰ ਜਨਮ ਦਿੱਤਾ।
ਠੀਕ ਹੈ, ਜਿਹੜੀ ਉਹ ਜਾਂਦੀ ਆ
ਰੇਟ ਜਮਾ ਉਹਦਾ ਜਿਹੜਾ ਵਾਜਬ ਆ, ਜਿੱਦਾਂ ਦੀ ਉਹ ਵੱਛੀ ਆ, ਇਹੋ ਜਿਹੀ ਵੱਛੀ ਦੀ ਕੀਮਤ ਚਾਹੇ ਆਪਾਂ ਜਮਾ ਉਹ ਵੀ ਨਾਰਮਲ ਆ ਨੇੜੋਂ ਦਿਖਾ ਦਿੰਦੇ ਮੜੇ ਜੀ।
ਆ ਬਾਬਾ।
ਤੇ ਜਿੱਦਾਂ ਦੀ ਇਹ ਵੱਛੀ ਹੈ ਢਿੱਲੋਂ, ਜਿਹਦੀ ਆਪਾਂ ਕੀਮਤ 1.35 40 ਕਰ ਲਈਏ ਤਾਂ ਵੀ ਅਗਲਾ ਕਹੂਗਾ ਵੀ ਠੀਕ ਜਾਇਜ਼ ਮੰਗੇ ਆ।
ਠੀਕ ਹੈ, ਕਿਹੜੇ ਦਾ ਕਰਿਆ ਪਿਆ? 140
ਨਹੀਂ, ਮੁੱਲ ਨਹੀਂ ਬਾਈ ਕਰਦੇ ਵੱਛੀ ਦੀ ਕੀਮਤ ਤਾਂ ਇਹਦੀ ਚਾਹੇ ਆਪਾਂ 1.40 ਕਰ ਲਈਏ।
ਜੀ।
ਜਿਹੜਾ ਇਹਦਾ ਵਾਜਬ ਰੇਟ ਰੱਖਿਆ ਆਪਾਂ 1,13,000 ਰੁਪਏ ਵੱਛੀ ਦਾ ਰੱਖਿਆ ਹੈਗਾ।
ਮਾਨਤਨ ਕਰ ਦਾਂਗੇ।
ਮਾਨਦਾਨ ਵੀ ਮੰਨ ਕੇ ਵੱਛੀ ਦੇਖ ਲੈ ਵੀ ਕਿੱਦਾਂ। ਰਾਜੂ ਉਹਨੂੰ ਹੱਕ ਆ ਪਹਿਲਾਂ। ਤੇ ਪਹਿਲਾ ਸੂਆ ਵੱਛੀ ਹੈ ਢਿੱਲੋਂ, ਚਵਾਈ ਦੀ ਇੰਨੀ ਵਧੀਆ ਗੱਲਾਂ ਛੱਡਦੇ, 25 ਕਿਲੋ ਦੁੱਧ ਦੇ ਦੂ ਬਾਈ, ਸੁੰਦਰ ਸੋਹਣੀ। ਤੇ ਰੇਟ ਦੀ ਆਪਾਂ ਪਹਿਲਾਂ ਵੀ ਦੇ ਗੱਲ ਕਰੀਏ ਵੀ ਆਪਾਂ ਇਦਾਂ ਦੀ ਵੱਛੀਆਂ ਨੇ ਇਧਰ ਹੀ ਮੋੜਦੇ ਇਹਨੂੰ ਮੜੇ ਦੇਖ ਲਓ ਪਿੱਛੋਂ।
ਮੂਹਰੇ ਹੋ ਜਾ। ਤੇ ਬੱਚੀ ਦੇਖ ਕਿੱਦਾਂ ਦੀ ਆ, ਬਹੁਤ ਪਿਆਰਾ ਬੱਚਾ ਹੈਗਾ, ਹੱਥੀ ਚਵਾਈ ਵਾਲਾ ਥਾਣਾ, ਜੇਰ ਵਗੈਰਾ ਓਕੇ। ਦੇਖ ਥੱਲੋਂ ਕੁਆਲਿਟੀ ਲੇਵੇ ਦੀ ਦੇਖ ਲਾ।
ਜੀ।
25 ਕਿਲੋ ਦਾ ਰੇਟ ਬਾਈ ਜਿਹੜਾ ਆਪਾਂ ਇਹ ਕਰਿਆ, ਇਹ ਰੇਟ ਕਿਤੇ ਨਹੀਂ ਅੱਜ ਦੇ ਟਾਈਮ 'ਚ, ਅਗਲਾ ਬਹੁਤ ਰੁਪਏ ਮੰਗਦੇ ਨੇ ਵੀਰ।
ਇੱਕ ਤੇਰਾ ਮਾਨ ਤਾਨ ਮਾੜਾ ਮੋਟਾ ਕਰਦਾ।
ਹਾਂ ਹਾਂ ਬਾਈ,
ਠੀਕ ਹੈ, ਅੱਗੇ ਜਿਹੜੀ ਆ ਜਾਂਦੀ ਆ, ਇਹਦਾ ਦਿਖਾ ਦੀ ਆਪਾਂ
ਅੱਗੇ ਦਿਖਾਤੀ ਆਪਾਂ। ਅੱਗੇ ਦੇਖ ਬੱਚੀ ਇਹ ਆ ਗਈ ਢਿੱਲੋਂ, ਪਹਿਲਾ ਸੂਆ ਬੱਚੀ, ਬਹੁਤ ਪਿਆਰੀ ਬੱਚੀ ਹੈ ਬਾਈ, ਸੂਈ ਸਵਾਈ।
ਜੀ। ਸੂਈ ਸਵਾਈ
ਤੇ ਇਹ ਬੱਚੀ ਦੇ ਦਾਂਗੇ ਢਿੱਲੋਂ ਵੀਰੇ 1,05,000 ਦੀ,
1,05,000, ਦੁੱਧ 25-26 ਚੱਲੂ।
ਜਮਾ ਨਾਰਮਲ ਵੀਰੇ, ਕੋਈ ਰੌਲਾ ਨਹੀਂ।
ਠੀਕ ਹੈ, ਇਹ ਆ ਗਈ ਇਕੱਲੇ 1.5 ਦੀ ਹਨਾ।
ਹਾਂਜੀ ਹਾਂ, ਬਾਲੇ ਵਧੀਆ ਜਾਨਵਰ ਨੇ। ਜੇ ਦੋ ਬੈੜਾਂ ਕੋਈ ਵੀ ਵੀਰ ਪਰਚੇਜ ਕਰਦਾਗਾ, ਕੱਲੀ ਕੱਲੀ ਬੈੜ ਇਧਰੋਂ ਐ ਕੱਢੀ ਚੱਲ, ਇਹ ਹੋ ਗਈ, ਇਹਨੂੰ ਜਾਣਦੇ, ਇਹਨੂੰ ਲਿਆ
ਠੀਕ ਹੈ, ਜਿਵੇਂ ਖੁੱਲੇ ਹੁਣ ਧੁੱਪੇ ਫਿਰਦੇ ਆ, ਕੋਈ ਚੱਕਰ ਨਹੀਂ ਹਨਾ।
ਬਾਈ। ਇਹ ਤਾਂ ਆਪਾਂ ਕਹਿ ਦਿੰਨੇ ਆ ਢਿੱਲੋਂ ਵੀ ਯਾਰ ਗਰਮੀ ਐ ਨਾ ਹੋਵੇ ਬਾਈ, ਇਹ ਬਹਿੰਦੀਆਂ ਧੁੱਪੇ ਨੇ ਯਾਰ।
ਠੀਕ ਹੈ,
ਕੱਲਾ ਇਹਨੂੰ ਬੈਠ ਨੂੰ ਲਿਆ। ਦੇਖ ਅੱਗੇ ਜਿਹੜੀ ਢਿੱਲੋਂ ਆ ਬੱਚੀ ਵੀ ਆਪਾਂ ਦਿਖਾਤੀ,
ਉਹ ਗੱਬਣ ਆ ਗਈ ਕਾਲੀ।
ਕਾਲੀ ਵੈੜ ਆ ਜਿਹੜੀ ਢਿੱਲੋਂ, ਮਾਲਕਾਂ ਦੇ ਦੱਸਣ ਮੁਤਾਬਕ 42-43 ਕਿਲੋ ਦੁੱਧ ਆਪਾਂ ਨੂੰ ਦੱਸਿਆ ਹੈਗਾ ਵੀ ਪਹਿਲੇ ਸੂਏ ਦਾ ਦੁੱਧ ਇਹਦਾ, ਵੀ ਪਿੱਛੇ ਸਰਦੀ ਚ ਸੂਈ ਸੀ ਇਹ, 42-43 ਕਿਲੋ ਦੁੱਧ ਇਹਦਾ ਦਿੱਤਾ ਹੋਇਆ, ਪਰ ਹੁਣ ਗਰਮੀਆਂ ਕਰਕੇ 35 ਕਿਲੋ ਦੁੱਧ ਮੰਨ ਕੇ ਜਿਹੜਾ ਭਰਾ ਮਰਜ਼ੀ ਲੈ ਜੇ।
ਠੀਕ ਹੈ, ਠੀਕ ਹੈ। ਬਾਕੀ ਵੱਡੀ ਵੱਡੀ ਬਹੁਤ ਆ।
ਬਾਲੀ ਅਸਲ ਵੈੜ ਆ ਢਿੱਲੋਂ, ਵੀ ਮੰਨ ਕੇ ਕੀਮਤ ਵੀ ਬਾਈ ਆਪਾਂ ਵਾਜਬ ਰੱਖੀ ਇਹਦੀ, 1,35,000 ਦੀ ਆਪਾਂ ਵੈੜ ਬਾਈ ਇਹ ਦੇ ਦਾਂਗੇ।
ਕੀ ਰੇਟ ਰੱਖਿਆ ਇਹਦਾ?
ਪਹਿਲਾਂ ਉਹਨੂੰ ਹੱਕ ਕੇ ਆਇਆ ਯਾਰ, ਹੁਣ ਗਰਮੀਆਂ ਕਰਕੇ ਢਿੱਲੋਂ, ਊਂ ਤਾਂ ਮੰਨ ਕੇ ਜੇ ਸਰਦੀਆਂ ਵਾਲਾ ਹਿਸਾਬ ਲਾਈਏ ਤਾਂ ਮੰਨ ਕੇ 40 ਕਿਲੋ ਤੋਂ ਬਾਹਰ ਵਾਲੀ ਵੱਛੀ ਆ।
ਦੁੱਧ ਕਹਿੰਦਾ ਦੁੱਧ 35 ਕਿਲੋ ਮੰਨ ਲਿਆ ਦਾ ਜੀ,
ਦੇ ਕੁਆਲਿਟੀ ਦੇਖ ਕਿਦਾਂ ਦੀ ਆ, ਲੇਵਾ ਦੰਦਾਂ ਦੀ 6 ਦੰਦ ਆ ਗਈ ਤੇ ਬਾਹਲੇ ਵਧੀਆ ਜਾਨਵਰ ਢਿੱਲੋਂ, ਜਿੰਨੇ ਜਾਨਵਰ ਨੇ ਆਪਾਂ ਇਹ ਨਹੀਂ ਹੈਗਾ ਵੀ ਗੰਦ ਕਬਾੜ ਜਿਹਾ ਦਿਖਾਵਾਂਗੇ, ਕਿਉਂਕਿ ਦੇਖ ਆਪਣੇ ਕੋਲੇ ਸਾਰੇ ਭਰਾ ਘਰੇਲੂ ਆਉਂਦੇ ਨੇ।
ਪੂਰੀ ਡਬਲ ਹਨਾ। ਥੋੜੀ ਜਿਹੀ ਆਪਾਂ ਨੂੰ ਫੈਟ ਵੀ ਮਿਲੂਗੀ ਨਾਲ। ਠੀਕ ਹੈ,
ਨਸਲ ਦੇਖ ਕਿਦਾਂ ਦੀ ਇਹਦੀ,
ਠੀਕ ਹੈ, ਰੇਟ 1,35,000 ਹਨਾ।
ਪਲੇਨ ਲੈਣ। ਹਾਂ, 50 ਕਿਲੋਮੀਟਰ ਤੋਂ ਲੈ ਕੇ 200 ਕਿਲੋਮੀਟਰ ਤੱਕ ਜੋ ਰੇਟ ਆਪਣੇ ਵੀਡੀਓ 'ਚ ਮੰਗੇ ਹੋਏ ਨੇ, ਜੇ ਕੋਈ ਭਰਾ ਪਰਚੇਜ ਕਰਦਾ ਪਹੁੰਚ ਆਪਣੀ ਫ੍ਰੀ ਆ।
ਤੇ ਬਾਕੀ ਬੈੜ ਯਾਰ ਸਾਫ ਸੁਥਰੇ, ਉਹ ਆਪਾਂ ਡਿਲੀਵਰੀ ਕਰਾ ਦਾਂਗੇ ਹਨਾ।
ਹਾਂ ਬਾਈ,
ਸੋ ਬੈੜ ਦੇਖੋ ਪੂਰਾ ਖਿੱਚਦਾ ਕੇਂਦਰ ਆ ਜਾਵਾਂ ਹਨਾ ਜੀ।
ਬੈੜਾ ਜੇ ਆਪਾਂ ਕੱਲੀ ਜਿਵੇਂ ਵਿੱਚ ਵੀਰ 2-2 ਜਨਵਰੀ ਸੇਲ ਕਰਦੇ ਲਿਆ ਕੇ, ਵੀ ਜੇ ਆਪਾਂ ਆਮ ਕੱਲੀ ਨਾਰਮਲ ਨੂੰ ਵੇਚਣੇ 1.5 ਲੱਖ ਰੁਪਏ ਦੀ ਵਹਿੜ ਆ ਢਿੱਲੋਂ।
ਠੀਕ ਹੈ, ਪਰ ਆਪਾਂ ਮੰਨ ਕੇ ਚੱਲਿਆ ਵੀਰੇ ਢਾਲਣੀ ਆ ਵੀ 3000 ਪਸ਼ੂ ਵਾਲੇ ਢਾਲ
ਵੀ ਨਹੀਂ ਵੀਰੇ, ਆਪਾਂ ਦਾ ਨਫਾ ਜਾਇਜ਼ ਯਾਰ, 2 3 2 ਵੀ ਬਣ ਜੇ ਬਾਈ ਯਾਰ, ਇਮਾਨਦਾਰੀ ਨਾਲ ਯਾਰ, ਜਿਹੜਾ ਵੀਰ ਮਰਜ਼ੀ ਆ ਕੇ ਕਹਦੇ।
ਦੋ ਦਿਨ।
ਅੱਗੇ ਜਰਸੀ ਹੈਗੀ, ਦੇਖ ਜਰਸੀ 24-25 ਕਿਲੋ ਦੁੱਧ ਜਰਸੀ ਦਾ ਦਿੱਤਾ ਹੋਇਆ।
ਠੀਕ ਹੈ।
ਖੜ ਜਾ, ਮੈਂ ਕੱਲੀ ਨੂੰ ਕੱਢਦਾ, ਸਮਾਨ ਜਾਣਾ ਪਵਾ ਯਾਰ।
ਅੱਛਾ, ਇਹ ਜਰਸੀ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਬਾਈ ਸੂਗੀ ਇਹ, ਤੇ ਦੇਣੇ ਹਫਤਾ ਲੈ ਜੂਗੀ।
ਠੀਕ ਹੈ, ਕਹਿ ਦਿਨ ਲੈਂਦੀ ਆ?
ਤੇ ਰੇਟ ਇਹਦਾ ਆਪਾਂ ਨੇ ਰੱਖਿਆ ਬਾਈ 82,000 ਰੁਪਿਆ। ਪੂਰਾ ਮੋੜ ਦੇਣਾ ਯਾਰ।
ਵੱਡੀ ਬੁੱਢੀ ਤਾਂ ਬਹੁਤ ਆ ਹਨਾ।
ਬਹੁਤ ਵਧੀਆ ਪੰਜਾਬ ਵਾਲੀ ਜਰਸੀ ਆ ਬਾਈ ਢਿੱਲੋਂ, 20-22 ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਪਰਚੇਜ ਕਰ ਲੇ। ਤੇ ਬਹੁਤ ਬਾਈਆਂ ਦੇ ਫੋਨ, ਕਿਉਂਕਿ ਜਰਸੀ ਢਿੱਲੋਂ ਆਪਣੇ ਕੋਲੇ ਹੁੰਦੇ ਆ ਵਧੀਆ ਜਾਨਵਰ, ਸਪੈਸ਼ਲ ਜੀ ਜਰਸੀ ਹੁੰਦੀ ਆ, ਵੀ ਆਪਾਂ ਊਂ ਨਹੀਂ ਇਕੱਠੀਆਂ ਕਰਦੇ।
ਇਹਦਾ ਰੇਟ ਕੀ ਰੱਖਿਆ?
ਖੜ ਜਾ ਬਾਈ, ਕੋਈ ਨਾ। ਰੇਟ ਬਾਈ ਇਹਦਾ ਆਪਾਂ 85,000 ਦੀ ਦੇ ਦਾਂਗੇ ਢਿੱਲੋਂ।
85,000 ਦੀ,
ਰੇਟ ਐ ਨਹੀਂ ਧੂੜ ਚ ਟੱਟੂ ਨਹੀਂ ਭਜਾਉਂਦੇ। ਦੇਖ ਜਾਨਵਰ ਦੇਖ ਲੈ, ਆਪਦੀ ਕੀਮਤ ਉੱਠਦੀ ਆ।
85,000 ਸਿਰਫ
ਹਾਂ, ਤੂੰ ਵੀ ਰੋਜ਼ ਦੇਖ ਵੀਡੀਓ ਬਣਾਉਣਾ, ਕੁਆਲਿਟੀ ਦੇਖ ਲੈ ਬੈਠ ਚ ਕਿੰਨੀ ਆ, ਸੋਹਣਾਪਣ ਕਿੰਨਾ, ਹੱਥੀ ਚਵਾਈ ਵਾਲਾ ਥਾਣਾ।
ਜੀ। ਜੇ ਆਪਾਂ ਇਹਦੀ ਕੱਲੀ ਦੀ ਵੀਡੀਓ ਪਾ ਕੇ ਨਾ ਸੀਮਨਾ ਸੂਮਨਾ ਦੱਸ ਦੀ, ਇੱਕ ਦੱਸ ਦੇ ਵੀਰ।
ਬਾਈ ਦੇਖ, ਨਾ ਤਾਂ ਕਦੇ ਝੂਠ ਬੋਲਿਆ ਨਾ ਬੋਲਣਾ। ਹੁਣ ਜਿੱਦਾਂ ਦੀ ਇਹਦੀ ਬਰੀਡ ਨਸਲ ਆ, ਜੇ ਆਪਾਂ ਕੱਲੀ ਕਹਿ ਰਹੀ ਦੀ ਵੀਡੀਓ ਪਾਉਣੀ ਆ ਤਾਂ ਮਿੰਟ 10 ਨਹੀਂ ਲੱਗਦੇ, ਜਿਵੇਂ ਉੱਤੇ ਆਪਾਂ ਗਰਲੈਂਡੋ ਵੇਚੀ ਸੀ।
ਜਾਇਜ਼ ਗੱਲ, ਜਮਾ ਜਾਇਜ਼ ਗੱਲ ਆ ਹਨਾ।
ਹੁਣ ਦੇਖਦੀ ਲੰਬਾਈ ਚੜਾਈ, ਹੱਥੀ ਚਵਾਈ ਵਾਲਾ ਥਣ ਸ਼ਾਨਦਾਰ, ਦੇਖ ਕਿੰਨੀ ਆ।
ਠੀਕ ਹੈ। ਸੋ ਆਪਾਂ ਸਾਰੇ ਸਾਰੇ ਐਵਰੇਜ ਢਾਲਣੀ ਆ, ਪਤਾ ਵੀ ਨਫਾ ਬਣ ਜਾ।
ਹਾਂ ਬਾਈ, ਦੋ ਤਿੰਨ ਬਣ ਗਿਆ ਵਾਧੂ ਆ।
ਇਹਦਾ ਯਾਰ ਵੱਡੀ ਯਾਰ ਸੁਪਰ ਸੀਡਰ ਦੇਖੀ ਜਾਂਦੇ ਆਪਾਂ।
ਪਹਿਲਾ ਸੂਆ ਵਿੱਚ ਛੱਡ ਲਓ ਵੀਰੇ।
ਪਹਿਲਾ ਜੀ ਦੰਦੋਂ
ਹਾਂ ਬਾਈ, ਪਲੂਣ ਦੰਦਾਂ ਦੀ ਚੌਗੀ ਆ ਗਈ ਬਾਈ।
ਚਾਰ ਦੰਦ, ਪਹਿਲਾ ਸੂਆ, ਇਹ ਤਾਂ ਫਿਰ ਕੁਛ ਪ੍ਰਦੀਪ ਕਰੂਗੀ ਹਨਾ।
ਮਾੜੀ ਹੱਕ ਵੀਰੇ ਯਾਰ ਇਹਨੇ ਹੁਣ ਬਾਈ। ਦੇਖ, ਕਿਤੇ ਸਰਦੀਆਂ ਚ ਹੁੰਦੀ ਆ ਸਹੀ ਬੱਚੀ, 50 ਕਿਲੋ ਨੂੰ ਵੀ ਹੱਥ ਲਾ ਜਾਂਦੀ ਹੁੰਦੀ ਆ।
ਠੀਕ ਹੈ
ਇਹਨੂੰ ਰਾਜੂ ਐ ਫੜ ਕੇ ਤੋੜ ਦੇ ਮਾੜੀ ਜੀ। ਤੇ ਮੰਨ ਲਾ ਹੁਣ ਬਾਹਲੀ ਵੱਡੀ ਬੱਚੀ ਆ, ਜਿਵੇਂ ਹੁਣ ਬੱਚੀ 35 ਕਿਲੋ ਦੁੱਧ ਤੋਂ ਢਿੱਲੋਂ 40 ਕਿਲੋ ਦੁੱਧ ਤਾਂ ਹੁਣ ਗਰਮੀਆਂ 'ਚ ਵੀ ਪਾ ਦੂ ਇਹ।
ਯਾਰ, ਵੱਡੀ ਨਿਆਰਾ ਹਨਾ। ਕਿਆ ਕਬਾਡੀ ਵਾਲੇ ਰੇਡਾਂ ਪਾਉਂਦੀਆਂ, ਇਹ ਪਾਉਂਦੀਆਂ ਰੇਡਾਂ।
ਮੈਂ ਨਹੀਂ, ਵਧੀਆ ਜਾਨਵਰ ਆ ਬਾਈ।
ਹਾਂ,
ਜਿਹੜੇ ਬਾਈਆਂ ਦੇ ਫਾਰਮ 'ਚੋਂ ਲਈ ਆ ਢਿੱਲੋਂ, ਉਹ ਪੂਛ ਕਿਸੇ ਬੈਠ ਤੇ ਵੀ ਨਹੀਂ ਰੱਖਦੇ।
ਪੂਛ ਵੱਢ ਦਿੰਦੇ ਆ।
ਹਾਂ ਬਾਈ, ਉਹ ਕਹਿੰਦੇ ਵੀ ਬਾਹਰਲੀਆਂ ਗਾਈਆਂ ਵਾਂਗੂ
ਠੀਕ ਹੈ, ਠੀਕ ਹੈ। ਫਿਰ ਲੇਵਾ ਦੀ ਨਾ ਜਮਾ ਹਨਾ।
ਦੇ ਦੁੱਧ ਵਾਲਾ ਜਾਨਵਰ ਆ ਜਿੰਨਾ ਹੈਗਾ ਢਿੱਲੋਂ। ਦੇਖ ਬਾ, ਮੁੱਲ ਨਹੀਂ ਢਿੱਲੋਂ ਮੰਗਦੇ ਆਪਾਂ, 1.5 ਲੱਖ ਦੀ ਵੱਛੀ ਦੇ ਦਾਂਗੇ ਵੀਰੇ।
ਇਹਦੇ ਫਿਰ ਪੈਸੇ ਕਿੰਨੇ ਕਾ? ਜੇ ਕੱਲੀ ਕਹੀ ਪਾ ਕੇ 2 ਲੱਖ ਮੰਗਿਆ ਜਾਊਗਾ।
ਬਾਈ ਯਾਰ ਹੈ ਹੀ ਦੋ ਦੀ ਆ, ਜਿਵੇਂ ਆਮ ਜਿਵੇਂ ਵੀਰ ਆਪਾਂ ਸੇਲ ਪਰਚੇਜ ਹੁੰਦੀ ਆ, 2 ਲੱਖ ਰੁਪਏ ਦੀ ਵੈੜ ਤਾਂ ਇਹ ਜੀ ਨਾਰਮਲ ਵਿਕ ਜਾਂਦੀ ਆ, ਵਿਕਦੀ ਵੀ ਰਹੀ ਆ।
ਅੱਛਾ,
ਇੱਥੋਂ ਮੜੇ ਨੇੜੋਂ ਲਿਆ ਕੇ ਇਹਨੂੰ ਲੈ ਮੁੜ ਕੇ, ਵਿਕਦੀਆਂ ਵੀ ਰਹੀਆਂ ਨੇ ਢਿੱਲੋਂ, ਵਿਕਦੀ ਵੀ ਆ, ਇਹ ਗੱਲ 'ਚ ਕੋਈ ਸ਼ੱਕ ਨਹੀਂ ਹੈਗਾ ਵੀਰੇ।
ਜਮਾ ਕਿਆ ਬਾਤ ਆ ਯਾਰ ਹਨਾ, ਨਜ਼ਾਰੇਦਾਰ ਹਨਾ।
ਹਾਂ ਬਾਈ,
ਤੇ 1.5 ਲੱਖ ਰੁਪਈਆ ਰੇਟ ਆ, ਦੇਣ ਲੈਣ ਜਿਹੜਾ। ਦੁੱਧ ਦੀ ਐਵਰੇਜ 40 ਮੰਨ ਲੈ
35 ਦਾ 35 ਦਾ ਜਮਾ ਖੁੱਲਾ ਮੰਨ ਲੈ। ਜਾਨਵਰ ਦੇਖ ਢਿੱਲੋਂ ਕਿੱਦਾਂ ਦਾ, ਜੇ ਕੋਈ ਦੂਰੋਂ ਵੀਰ ਆਊਗਾ, ਜੇ ਆ ਕੇ ਬੰਦੇ ਨੇ ਕਿਸੇ ਵੀ ਤਰ੍ਹਾਂ ਦੀ ਇਹ 'ਚ ਕਮੀ ਕੱਢਤੀ, ਤੇਲ ਵੀ ਤੇਰੇ ਵਾਂਗੂ ਕਿਵੇਂ ਤੂੰ ਕਹਿੰਦਾ ਉਹਨਾਂ ਕੱਟੀਆਂ ਵੇਲੇ ਆਪਾਂ ਦੇ ਦਾਂਗੇ।
ਜਮਾ ਜੈਨੂਅਨ ਗੱਲ ਆ, ਜਿਹੜੇ ਗੱਲਾਂ ਇਹ ਵਪਾਰੀ ਵਿੱਚ ਵੀ ਕਹਿੰਦੇ ਨੇ ਗੱਪ ਆ, ਉਹ ਕਿਤੇ ਕੋਈ 100 ਜਾਂ ਇੱਕ ਵਪਾਰੀ ਹੁੰਦਾ
ਹਾਂ, ਹੁਣ ਇਹ ਬੱਚੀ ਆ, ਇਹੋ ਜਿਹੀ ਬੱਚੀ ਆਪਣੇ ਨੇੜੇ 100 ਕਿਲੋਮੀਟਰ ਦੇ ਏਰੀਏ 'ਚ ਵਗਦਾ, ਅੱਜ ਦੇ ਟਾਈਮ 'ਚ ਹੋਣੀ ਨਹੀਂ, ਨਹੀਂ ਹੋਣੀ, ਜਿੱਥੇ ਮਰਜ਼ੀ ਕੋਈ ਵਗ ਜੇ।
ਨਹੀਂ ਹੋਣੀ। ਸੋ 1.5 ਲੱਖ ਦੇ ਵਿੱਚ 40 ਕਿਲੋ ਨੂੰ ਟੱਚ ਕਰਨ ਵਾਲੀ ਬੈੜ ਦਿਖਾਤੀ ਤੁਹਾਨੂੰ ਆਪਾਂ, ਰੇਟ 1.5 ਲੱਖ ਰੁਪਈਆ।
ਬਾਹਲਾ ਚੰਗਾ ਜਾਨਵਰ ਆ। ਹਾਂ ਬਾਈ ਹਾਂ,
ਤੇ ਬਾਕੀ ਇੱਕ ਤੋਂ ਇੱਕ ਯਾਰ ਟੌਪ ਹੀ ਫਿਰਦੀਆਂ ਜਮਾ।
ਦੇਖ ਹੁਣ ਲੋ ਲਾਈਨ 'ਚ ਲੱਗੀਆਂ, ਦੇਖ ਇੱਕ ਨੰਬਰ ਆ, ਦੋ ਨੰਬਰ ਦੇਖ ਇੱਧਰ।
ਜਮਾ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਹਨਾ।
ਆਹ ਵੈੜ ਆ ਜਿਹੜੀ ਢਿੱਲੋਂ 25 ਕਿਲੋ ਦੁੱਧ ਦੇ ਦੂ ਵੀਰੇ, ਫੁੱਲ ਸਾਈਜ਼ ਵੈੜ ਆ ਗਈ, ਦੂਜਾ ਸੂਆ।
ਬੰਦਾ ਆਪਣਾ ਛੋਟਾ ਹੀ ਲੱਗਦਾ ਕੋਲੇ ਹਨਾ।
ਹਾਂ, ਬੰਦਾ ਛੋਟਾ ਲੱਗਦਾ, 25 ਕਿਲੋ ਦੁੱਧ ਜੈਨੂਅਨ ਦੇ ਜੂ ਤੇ ਰੇਟ ਇਹਦਾ ਆਪਾਂ ਵਾਜਬ ਰੱਖਿਆ 95,000 ਰੁਪਈਆ।
ਸੂਆ ਪਹਿਲਾ, ਦੂਜਾ ਸੂਆ, 95,000 ਰੁਪਈਆ ਜਮਾ।
ਦੂਜਾ ਵੀਰੇ, ਦੂਜਾ ਸੂਆ, ਬਹੁਤ ਵਧੀਆ ਬਰੀਕ।
ਕੰਧ ਜਿੱਡੇ ਕਹਿੰਦਾ ਕੰਧ ਉੱਤੇ ਰੱਖ ਕੈਮਰਾ ਫੋਟੋ ਖਿੱਚਣੀ ਗਵਾਂਢ ਨੇ ਤੇਰੀ ਹਨਾ।
ਜਿੰਨੇ ਵੀ ਆਪਾਂ ਹਾਂ
ਉਹ ਗੱਲ ਆ, ਵੱਡੀਆਂ ਵੱਡੀਆਂ ਵਹਿੜਾਂ ਗਈਆਂ। ਤੇ ਜਿਹੜੀ ਆਪਾਂ ਇਹ ਵਹਿੜ ਦੇਖ ਰਹੇ ਆ
ਬਸ ਇਹ ਵੀ ਵੈੜ ਬਾਲੀ ਵਧੀਆ ਸ਼ਾਨਦਾਰ ਵੈੜ ਆ ਗਈ ਢਿੱਲੋਂ ਬਾਈ, ਦੂਜਾ ਸੂਆ ਵੈੜ ਆ ਗਈ।
ਜੀ,
ਨਾੜਾਂ ਨੂੜਾਂ ਇਹਦੇ ਵੀ ਬੜੀਆਂ ਨੇ ਵੈੜ ਦੇ, ਮੈਂ ਥੋੜੀ ਹੱਕ ਦਿੰਦਾ ਇਹਨੂੰ।
ਠੀਕ ਆ, ਦੂਜਾ ਸੂਆ ਵਧੀਆ। ਇਹ
ਢਿੱਲੋਂ ਹਫਤਾ ਲੈ ਜੂਗੀ ਤੇ ਰੇਟ ਇਹਦਾ ਆਪਾਂ ਬਾਈ ਵਾਜਬ ਰੱਖਿਆਗਾ 1,05,000 ਰੁਪਏ ਬਾਈ।
ਕਿੰਨਾ? 1,05,000 ਸਿਰਫ
ਬਾਲੇ ਵਧੀਆ ਜਾਨਵਰ ਨੇ ਢਿੱਲੋਂ। ਦੇਖ ਜਿਹੜੇ ਵੀਰ ਦੀ ਚੁਆਇਸ ਆ ਵੀ ਆਪਾਂ ਵੈੜ ਖਰੀਦਣੀ ਆ ਵੀ ਵਧੀਆ ਜਾਨਵਰ ਆ, 25 ਤੋਂ 30 30 ਕਿਲੋ ਵਾਲੇ।
ਜੀ। ਠੀਕ ਹੈ।
ਹਾਂ, ਇਹ ਬਾਈ ਤਾਜੀ ਸੂਈ ਆ, ਜੇਰ ਵਗੈਰਾ ਡਾਨਾ ਤੇ ਦੁੱਧ ਦੀ ਰਿਪੋਰਟ ਇਹਦੀ ਵੈੜ ਦੀ ਪਹਿਲਣ ਦੀ 25 ਤੋਂ 26 ਕਿਲੋ ਦੀ ਆ ਬਾਈ।
ਤੇ ਜਿਹੜੀ ਆਹ ਨਗੀਨਾ ਮਗਰ ਇੱਕ ਹੋਰ ਆ ਗਿਆ, 30 ਦੇ ਨੇੜੇ ਜਾਊ ਇਹਦੀ।
ਹਾਂ ਬਾਈ, 30 ਕਿਲੋ ਦੁੱਧ ਦੇ ਦੂਗੀ।
ਇਹਦਾ ਫਿਰ ਭਾਅ ਕੀ ਰੱਖਿਆ ਮੁੰਡਾ?
ਰੇਟ ਇਹਦਾ ਵੀ ਬਾਈ ਵਾਜਬ ਰੱਖਿਆ 1.5 ਆਪਾਂ ਨੇ,
1.5। ਜੇ ਕੋਈ ਵੀਰ ਪ੍ਰਦੀਪ ਜੋੜਾ ਲੈਂਦਾ ਹੋਵੇ 1.5 5 ਵਾਲਾ, 2 ਲੱਖ ਦਾ ਹੋ ਜੂ।
5 ਪਹੁੰਚ ਦੇ ਦਾਂਗੇ ਬਾਈ। ਹਾਂ ਬਾਈ, ਪਹੁੰਚ ਦੇ ਦਾਂਗੇ ਮੰਨ ਕੇ। ਹੁਣ ਆ ਬੈੜਾ ਬਾਈ ਇਹੋ ਜਿਹੀਆਂ ਆਮ ਜਿਹਦਾ ਮਰਜ਼ੀ YouTube ਚੱਕ ਕੇ ਫਰੋਲ ਲਓ, 35 45 ਡੂਢ ਤਾਂ ਨਾਰਮਲ ਭਾਵੇਂ ਆਪਾਂ ਸਿਰਫ ਉਦਾਂ ਦੇ ਜਾਨਵਰ ਦਾ ਡੇਢ ਇਹਦਾ ਰਹਿ ਹੋ ਗਈ ਰਾਜੂ।
ਠੀਕ ਹੈ, ਠੀਕ ਹੈ।
ਆਹ ਠਾ ਬੱਚੀ ਜਿਹੜੀ ਬੈਠੀ ਆ
ਤੇ ਆਪਾਂ ਇਹ ਬੈੜ ਦੇਖ ਰਹੇ ਹਾਂ, ਇਹ ਬਾਈ ਜੀ ਕਿਹੜਾ ਸੂਆ?
ਢਿੱਲੋਂ ਵੀਰ, ਫਸਟ ਟਾਈਮਰ ਬੱਚੀ ਆ ਗਈ ਢਿੱਲੋਂ, ਨਗੀਨਾ ਆ ਗਿਆ ਬਾਈ, ਜਿੱਦਾਂ ਕਹਿ ਸਕਦੇ ਆ। 1,45,000 ਦੀ ਬੱਚੀ ਦੇ ਦਾਂਗੇ, 30 ਕਿਲੋ ਦੁੱਧ ਦੇ ਦੂਗੀ ਢਿੱਲੋਂ।
30 ਕਿਲੋ ਦੁੱਧ ਯਾਰ, ਵੱਡੀਆਂ ਬਾਣੀਆਂ ਅੱਜ ਦਾ ਹਨਾ।
ਜਿੰਨੇ ਜਾਨਵਰ ਦਿਖਾਇਆ ਢਿੱਲੋਂ, ਸਿਰਫ ਦੋ ਵੈੜਿਆਂ ਜਿਹੜੀਆਂ ਆਪਣੇ ਕੋਲੇ ਮੀਡੀਅਮ ਸਾਈਜ਼ ਨੇ ਬਾਈ, ਬਾਕੀ ਆਪਣੇ ਕੋਲੇ ਜਿੰਨੀਆਂ ਬੱਚੀਆਂ ਨੇ 4x4 ਹੀ ਨੇ।
ਠੀਕ ਹੈ।
ਛੱਡ ਦੇ ਰਾਜੂ ਇਹਨੂੰ, ਮਗਰ ਹੋ ਜਾ, ਦੇਖ ਦੇ
4x4, ਫੁੱਲ ਕੱਦ ਕਾਠ, ਬੋਡੀ weight ਵਗੈਰਾ ਹਨਾ।
ਨਗੀਨੇ ਨੇ। ਹਾਂ ਅੰਦਰ ਓਏ ਪਹਿਲਾ ਸੂਆ ਬੱਚੀ ਸੂਈ ਆ ਢਿੱਲੋਂ ਵੀਰੇ, ਬਹੁਤ ਵਧੀਆ ਬੱਚੀ ਆ, ਕੰਪੈਕਟ ਹਵਾਨੇ ਦਾ, ਜਿੱਦਾਂ ਆਪਣੇ ਵੀਰ ਕਹਿੰਦੇ ਨੇ ਬਾਈ ਜਮੀ ਕੰਪੈਕਟ ਆਰਡਰ ਲੈਣਾ, ਵਿੱਚ ਵੀਰਾਂ ਦੇ ਫੋਨ ਆਉਂਦੇ ਨੇ ਵੀ ਬਾਈ ਲੇਵਾ ਦਾ ਦਿਖਾਵੇ ਨਾ ਬੱਚੀ।
ਤੇ ਜਮਾ ਆਪਾਂ ਇਹ ਬੱਚੀ ਦੇਖ ਰਹੇ ਹਾਂ ਜੀ। ਠੀਕ ਹੈ, ਠੀਕ ਹੈ।
ਦੁੱਧ ਢਿੱਲੋਂ ਵੀਰੇ ਪਹਿਲਣ ਨੂੰ ਦੇਖ 25 ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ, ਸਾਈਜ਼ ਆ ਗਿਆ ਫੁੱਲ। ਤੇ ਰੇਟ ਬਾਈ ਇਹਦਾ 1,22,000 ਰੁਪਇਆ ਵਾਜਬ ਰੇਟ।
ਯਾਰ ਸਾਰੀਆਂ ਵੱਡੀਆਂ ਵੱਡੀਆਂ ਲੈ ਅੱਜ।
ਬਾਹਲੀਆਂ ਵੱਡੀਆਂ ਨੇ,
ਸੋ ਵੀਰੋ, ਜਿਹੜੇ ਵੀ ਕਹਿੰਦੇ ਵੱਡੀਆਂ ਵੱਡੀਆਂ ਵਹਿੜਾਂ ਲੈਣੀਆਂ, ਇਹ ਵਹਿੜਾਂ ਤੁਸੀਂ ਲਿਜਾ ਕੇ ਸੀਮਨ ਚੰਗੇ ਭਰਾ ਲਿਓ, ਤੁਹਾਡੇ ਵੀ ਪੀਡੀਐਫ ਮਿਲੇ ਜਿਵੇਂ ਆਪਾਂ
ਕੁਆਲਿਟੀ ਵੀ ਦੇਖ। ਜਿਹੜੇ ਵੀਰ ਕਹਿੰਦੇ ਨੇ ਢਿੱਲੋਂ ਵੀ ਆਪਾਂ ਬਰੀਡ ਤੇ ਜਾਨਵਰ ਦਾ ਕੰਮ ਕਰਨਾ, ਹੁਣ ਇਹ ਕਿੱਡੀਆਂ ਕਿੱਡੀਆਂ ਆ ਗਈਆਂ ਬਾਈ ਯਾਰ, ਐਡੀ ਐਡੀਆਂ ਬੱਚੀਆਂ ਕਿਤੇ ਘਰ ਘਰ ਨਹੀਂ ਖੜੀਆਂ।
ਇਹਨਾਂ ਦੇ ਬਰੀਡ ਤਿਆਰ ਹੋ ਜਾਵਾਂ। ਪਰ ਜਿਵੇਂ ਕਹਿੰਦੇ ਚਗਾਠ ਚੰਗੀ ਹੋਵੇ, ਬਾਣ ਤਾਂ ਦੁਕਾਨ ਤੋਂ ਲੈ ਕੇ ਹਰ ਇੱਕ ਬੰਦਾ ਪਾਣ ਦਾ, ਉਹ ਗੱਲ ਆ ਵੀ ਲੱਕੜ ਇਹਨਾਂ ਦੀ ਚੰਗੀ ਆ ਹਨਾ
ਬਾਕੀ ਬਾਈ ਹੁਣ ਆਪਾਂ ਉਹ ਪਰਾਂ ਬੱਚੀ ਦਿਖਾਈ ਜਿਹੜੀ ਆਪਾਂ 95,000 ਦੀ ਬੱਚੀ ਕਿਹਾ, ਦੁੱਧ ਬੱਚੀ 25 ਕਿਲੋ ਦੇਊਗੀ। ਅੱਗੇ ਉਹ ਬੱਚੀ ਪਰਾਂ ਬੈਠੀ, ਉਹ ਖੜੀ ਅੱਗੇ, ਤੇ ਮੰਨ ਕੇ ਉਹਨੇ ਨਗੀਨੇ ਆ ਗਏ, ਜਿਹੜੇ ਵੀਰ ਤੇ ਜਾਣਗੇ ਅੱਗੇ ਗੁਣ ਗਾਊਗਾ। ਆਹ ਬੱਚੀ ਆ ਗਈ ਢਿੱਲੋਂ ਅੱਗੇ ਕਾਲੀ, 25 ਕਿਲੋ ਦੁੱਧ ਦਿੱਤਾ ਹੋਇਆ, ਦੇਖ ਸਟੀਲ ਵਰਗਾ ਸਰੀਰ ਹੈ।
ਜੀ। ਜਮਾ ਜਾਣਾ ਗੱਲ ਚਮਕਦੀ ਆ ਹਨਾ।
ਜਿੰਨੇ ਵੀ ਜਾਨਵਰ ਆ ਢਿੱਲੋਂ ਆਪਾਂ ਜੈਨੂਅਨ ਜੇ ਜਾਨਵਰ ਦਿਖਾਏ ਆ ਵੀ ਜਿਹੜੀਆਂ ਬੈੜਾਂ ਨੇ ਵੀ ਇੱਕ ਤੋਂ ਇੱਕ, ਜਿਹੜੇ ਵੀ ਹਰ ਵੀਰ ਦੇ ਪਸੰਦ ਦੀਆਂ ਤੇ ਦੁੱਧ ਵਾਲੇ, ਮੇਨ ਗੱਲ
ਉਹਦਾ ਰੇਟ ਕੀ ਆ?
ਉਹ ਦੇ ਦਾਂਗੇ ਢਿੱਲੋਂ ਇੱਕ ਪੰਜ ਦੀ। ਹੁਣ ਉਹਦੀ ਕੁਆਲਿਟੀ ਦੇਖ, ਵਿੱਚ ਵੀਰ ਕਹਿੰਦਾ ਕਲਰ ਦੇਖ ਕੇ ਗਾਂ ਖਰੀਦਦੇ ਨੇ ਢਿੱਲੋਂ, ਗਾਂ ਰੰਗ ਦੇਖ ਕੇ ਨਹੀਂ ਖਰੀਦੀ ਜਾਂਦੀ, ਗਾਂ ਦੇ ਕਰੈਕਟਰਾਂ ਸਿਰ ਤੇ ਗਾਂ ਵੇਖਦੇ। ਹੁਣ ਇੱਧਰ ਨਿਗਾਹ ਮਾਰੀ ਮਾੜੀ ਮੋਟੀ ਜੀ ਮਰਵਾ ਦੇ ਕਿਰਾ ਨਿਗਾਹ ਦੇਖ, ਖੜੀਆਂ ਨੇ ਜਾਨਵਰ ਦੇਖ, ਆ ਪਹਿਲਣਾ ਵੱਛੀਆਂ ਆ ਗਈਆਂ ਦੇਖ ਲਾਈਨ 'ਚ, ਕਿੱਦਾਂ ਦੇ ਜਾਨਵਰ ਖੜੇ ਨੇ।
ਜੈ
ਉਹ ਪਹਿਲਣ ਆ ਗਈ, ਅੱਗੇ ਫੇਰ ਆ ਪਹਿਲਣ ਆ ਗਈ, ਪਰ ਉਹ ਦੇਖ ਆ ਜਾ ਮਾੜੀ 4x4 ਦਿਖਾਈਏ ਕਿਰਾ, ਦੇਖ ਪਹਿਲਣ
ਜੈ ਨੂੰ ਜਮਾ। ਉਹ ਦੇਖੋ ਹੋਰ ਆ ਵੀ ਪਹਿਲਾਂ ਹੋਰ ਹੋਰ ਹਨਾ,
ਫੇਰ ਪਹਿਲਣ ਆ ਗਈ, ਆਹ ਦੇਖ ਫੇਰ ਪਹਿਲਣ ਆ ਗਈ। ਇੱਕ ਮਿੰਟ, ਹਾਂ ਕੱਦ ਦਾ ਆਈਡੀਆ ਦੇਖੀ।
ਫੁੱਲ ਵੱਡੀ ਆ ਹਨਾ।
ਹਾਂ ਪਰਮਾਤਮਾ ਦੀ ਉਮਰ ਲੰਬੀ ਰੱਖੇ ਢਿੱਲੋਂ, ਤੇ ਦੁੱਧ ਵਾਲੇ ਦਾ ਜਰਾ ਲੱਲੇ ਲਾ ਦੂ
ਠੀਕ ਹੈ। ਤੇ ਗਾਵਾਂ ਆਪਣੇ ਕੋਲ ਹਾਜ਼ਰ ਆ, ਜਦੋਂ ਮਰਜ਼ੀ ਵੀਰ ਆਵੇ।
ਜਦੋਂ ਮਰਜ਼ੀ ਆ ਜਾ, 24 ਘੰਟੇ।
ਸੋ ਗਾਵਾਂ ਕਾਫੀ ਦਿਖਾ ਤੇ ਇੱਕ ਮੱਝਾਂ ਦਾ ਪਾਰਟ ਆਪਾਂ ਅਲੱਗ ਕਵਰ ਕਰਦੇ ਆ ਵੀਡੀਓ ਦੇਖਣ ਲਈ।
ਨਿਗਾਹ ਮਾਰ ਕੇ ਦੇਖ ਲਾ, ਦੋ ਜਰਸੀਆਂ ਦਿਖਾਉਣੀਆਂ ਢਿੱਲੋਂ 15 ਕਰੀ
ਜਿਹੜੇ ਦੋ ਜਰਸੀ ਬੜਾ ਦੇਖੀ ਜਾਂਦੇ ਆਪਾਂ
ਇਹ ਬਾਈ ਤਾਜ਼ੀਆਂ ਸੂਈਆਂ, ਬੋਲਿਓ ਖਾਲੀ ਨੇ।
ਜੀ।
ਤੇ ਰੇਟ ਆਪਾਂ ਇਹਨਾਂ ਦੇ ਰੱਖੇ ਨੇ ਵਾਜਬ ਵੀਰੇ।
ਕੀ ਰੇਟ ਹੈ ਇਹਦਾ?
ਜਿਵੇਂ ਆਹ ਵੈੜ ਆ ਬਾਈ ਜੀ, ਇਹ ਵੈੜ ਦੇਣੀ ਆਪਾਂ ਨੇ 92,000 ਰੁਪਏ ਦੀ।
ਠੀਕ ਹੈ।
ਤੇ ਆ ਪਹਿਲਣ ਵੱਛੀ ਬਾਈ ਜੀ, ਚਾਰ ਦੰਦ ਆ, ਬਹੁਤ ਪਿਆਰੀ ਆ, ਇਹ ਦੇ ਦਾਂਗੇ ਬਾਈ ਜੀ 1,12,000 ਦੀ।
ਜੀ,
ਹਾਂਜੀ, ਬਾਕੀ ਜਿੰਨੀਆਂ ਵੀ ਵੱਛੀਆਂ ਨੇ ਸਾਰੀਆਂ ਸ਼ਾਨਦਾਰ ਨੇ।
1,12,000 ਦੀ। ਠੀਕ ਹੈ। ਸੋ ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇ ਲਈ ਧੰਨਵਾਦ।